ਤੈਨੂੰ ਤਾਂ ਦੇਵਤਾ ਦੇਹੀ ਮਿਲੀ ਸੀ, ਦੇਵਤਿਆਂ ਵਾਲੀ ਖੁਰਾਕ ਸੀ ਤੇਰੀ, ਤੂੰ ਤਾਂ ਰਾਖਸ਼ਾਂ ਵਾਲੀ ਖਾ ਰਿਹਾ। ਕਹਿੰਦੇ ਜੀ ਸਿੰਘਾਂ ਦੀ ਖੁਰਾਕ ਹੁੰਦੀ ਹੈ, ਫਿਰ ਸੰਤ ਜਰਨੈਲ ਸਿੰਘ ਵਰਗੇ ਤਾਂ ਸਿੰਘ ਹੈ ਨਹੀਂ ਤੁਹਾਡੇ ਚੋਂ ਕੋਈ। ਉਹਨੂੰ ਵੀ ਪੁੱਛਿਆ ਸੀ ਕਿਸੇ ਨੇ, ਕਹਿੰਦੇ ਮਾਸ ਖਾਣਾ ਜਾਇਜ਼ ਹੈ ਜਾਂ ਨਜਾਇਜ਼ ਹੈ? ਕਹਿੰਦੇ ਤੇਰਾ ਸਰੀਰ ਕੀ ਹੈ? ਕਹਿੰਦਾ ਮਾਸ ਹੈ। ਇਹਦੇ ਨਾਲ ਲਾਹ ਕੇ ਖਾ ਸਕਦਾ ਹੈ? ਜਿੱਦਣ ਕਿਤੇ ਨਾ ਮਿਲੇ ਤੈਨੂੰ, ਨਾਲੇ ਵਧੀਆ ਧੋ ਧੂ ਕੇ ਰੱਖਦਾ ਸਾਫ਼ ਕਰਕੇ, ਇੱਕ ਪਾਸੇ ਲਾਹ ਕੇ ਖਾ ਸਕਦਾ ਹੈ? ਬਸ ਇਹੀ ਗੱਲ ਹੈ, ਜਿਹੜਾ ਦੂਜੇ ਦਾ ਵੀ ਖਾ ਰਿਹਾ ਉਹ ਵੀ ਇਹੀ ਹਿਸਾਬ ਕਿਤਾਬ ਹੀ ਹੈ, ਤੇਰੇ ਨਾਲ ਵੀ ਨਿਬੜਨਾ ਪੈਣਾ ਹੈ। ਸਵਾਦ ਤਾਂ ਥੋੜਾ ਚਿਰ ਹੀ ਆਏਗਾ, ਪਰ ਸਜ਼ਾ ਬੜੀ ਵੱਡੀ ਲੱਗ ਜਾਣੀ ਹੈ।